ਭਾਜਪਾ ਨੂੰ ਦਿਹਾਤੀ ਖੇਤਰ ਅੰਦਰ ਹੋਰ ਮਜ਼ਬੂਤ ਕਰਨ ਦੇ ਮਕਸਦ ਨਾਲ ਭਾਰਤੀ ਜਨਤਾ ਪਾਰਟੀ ਵੱਲੋਂ ਅਮਰਥਰ ਦਿਹਾਤੀ ਦੀ ਜ਼ਿੰਮੇਵਾਰ ਸਾਬਕਾ ਬਤਾਈਕ ਅਮਰਪਾਲ ਸਿੰਘ ਬੋਨੀ ਅਜਨਾਲਾ ਨੂੰ ਦਿੱਤੀ ਗਈ। ਬੋਨੀ ਅਜਨਾਲਾ ਨੂੰ ਅਮਰਥਰ ਦਿਹਾਤੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਜਿਸ ਵਿੱਚ ਹਲਕਾ ਅਜਨਾਲਾ, ਹਲਕਾ ਰਾਜਾਸਥਾਨੀ ਅਤੇ ਹਲਕਾ ਅਟਾਰੀ ਮੌਜੂਦ ਹਨ। ਇਸ ਮੌਕੇ ਭਾਜਪਾ ਅਮਰਥਰ ਦਿਹਾਤੀ ਦੀ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਆਖਿਆ ਕਿ ਉਹ ਭਾਜਪਾ ਦੀ ਖਾਇਕਮਰ ਦਾ ਧੰਨਵਾਦ ਕਰਦੇ ਹਨ ਜਿਨ੍ਹਾਂ ਨੇ ਇੱਡੀ ਵੱਡੀ ਜ਼ਿੰਮੇਵਾਰੀ ਉਸ ਨੂੰ ਦਿੱਤੀ ਹੈ। ਉਹਨਾਂ ਨੇ ਆਖਿਆ ਕਿ ਪਿੰਡਾਂ ਦੇ ਅੰਦਰ ਭਾਜਪਾ ਨੂੰ ਹੋਰ ਮਜ਼ਬੂਤ ਕਰਨ ਲਈ ਅਤੇ ਦਿਨ ਰਾਤ ਉਹ ਮਿਹਨਤ ਵੀ ਕਰਨਗੇ ਅਤੇ ਸਾਰੇ ਹੀ ਵਰਕਰਾਂ ਨਾਲ ਲੱਗ ਕੇ ਚੱਲਣਗੇ। ਉਹਨਾਂ ਆਖਿਆ ਕਿ ਇਸ ਪਾਰਟੀ ਵਿੱਚ ਕਿਸੇ ਤਰ੍ਹਾਂ ਦਾ ਕੋਈ ਪਰਿਵਾਰਵਾਦ ਨਹੀਂ ਹੈ ਸਗੋਂ ਅਨੁਸ਼ਾਸਨ ਵਾਲੀ ਪਾਰਟੀ ਹੈ ਤੇ ਉਹਨਾਂ ਨੇ ਆਖਿਆ ਕਿ ਪੰਜਾਬ ਦੇ ਲੋਕਾਂ ਨੂੰ ਉਹ ਅਪੀਲ ਕਰਦੇ ਹਨ ਕਿ ਜੇਕਰ ਪੰਜਾਬ ਵਿੱਚ ਨਸ਼ਾ ਬੇਰੁਜ਼ਗਾਰੀ ਖਤਮ ਕਰਨੀ ਚਾਹੁੰਦੀ ਹੈ ਤਾਂ ਲੋਕ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਣਾ ਚਾਹੀਦਾ ਹੈ ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਆਗੂ ਸੁਸ਼ੀਲ ਦੇਵਗੰਨ ਹਲਕਾ ਅਟਾਰੀ ਤੋਂ ਹਨ ਜਿਨ੍ਹਾਂ ਨੇ ਆਖਿਆ ਕਿ ਸਰਦੀ ਇਲਾਕੇ ਵਿੱਚ ਹੋਣ ਕਰਕੇ ਆਏ ਦਿਨ ਹੀ ਸਰਦ ਤੋਂ ਨਸ਼ਾ ਅਤੇ ਹਥਿਆਰਾਂ ਦੀ ਖੇਪਾਂ ਆ ਰਹੀਆਂ ਹਨ ਜਿਸ ਦੇ ਕਾਰਨ ਨੌਜਵਾਨ ਪੀੜੀ ਬਰਬਾਦ ਵੀ ਹੋ ਰਹੀ ਹੈ ਨੌਜਵਾਨ ਪੀੜੀ ਨੂੰ ਬਚਾਉਣ ਲਈ ਭਾਰਤੀ ਜਨਤਾ ਪਾਰਟੀ ਨੂੰ ਪਹਿਲ ਤੇ ਆਧਾਰ ਤੇ ਸਰਦੀ ਪਿੰਡਾਂ ਦਾ ਦौरा ਕਰਕੇ ਉਹਨਾਂ ਨੂੰ ਸਿੱਧੇ ਰਾ ਪਾ ਰਹੀ ਹੈ ਅਤੇ ਉੱਥੇ ਹੀ ਉਹਨਾਂ ਨੇ ਆਖਿਆ ਕਿ ਅਟਾਰੀ ਆਪੀਸੀ ਬਾਰਡਰ ਤੇ ਕੁੜੀਆਂ ਦੀਆਂ ਮੁਸ਼ਕਲਾਂ ਜੋ ਚੱਲ ਰਹੀਆਂ ਹਨ ਉਹਨਾਂ ਨੂੰ ਪਹਿਲ ਤੇ ਆਧਾਰ ਤੇ ਹੱਲ ਵੀ ਕੀਤਾ ਜਾਵੇਗਾ। ਧੰਨਵਾਦੀਆਂ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਹੜੇ ਸਾਡੇ ਭਾਰਤ ਦੇ ਭਾਰਤ ਦੇ ਪ੍ਰਧਾਨ ਮੰਤਰੀ ਆ। ਭਾਜੀ ਨਾ ਹਮੇਸ਼ਾ ਜੀ ਦਾ ਜਿਹੜੇ ਸਾਡੇ ਹੋਮ ਮਿਨਿਸਟਰ ਨੇ ਭਾਰਤ ਦੇ ਜੇਪੀ ਨੱਡਾ ਜਿਹੜੇ ਸਾਡੇ ਰਾਸ਼ਟਰ ਦੇ ਪ੍ਰਧਾਨ ਨੇ ਤੇ ਖਾਸ ਕਰਕੇ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਤੇ ਸਾਡੇ ਵਰਕਿੰਗ ਪ੍ਰਧਾਨ ਜਿਹੜੇ ਅਸ਼ਵੀਨੀ ਸ਼ਰਮਾ ਜੀ ਦਾ ਤੇ ਸਮੂਚੀ ਸਕੱਟਨ ਦਾ ਸਕੱਟਨ ਮੰਤਰੀ ਦਾ ਸਮੂਚੀ ਸਕੱਟਨ ਦਾ ਸਮੂਚੀ ਵੀਰਾਂ ਦਾ ਹਾਈ ਕਮਾਂਡ ਦਾ ਮੈਂ ਤਹਿ ਦਿਲ ਤੋਂ ਅਜਿਨ ਆਪਣੇ ਤੋਂ ਆਪਣੇ ਪਰਿਵਾਰ ਨੂੰ ਅਜਿਨਾਰੇ ਹਲਕੇ ਨੂੰ ਲੱਖ ਲੱਖ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਉਣ ਨਾਲ ਜਿਹੜੇ ਬਾਰਡਰ ਦੇ ਪਛੜੇ ਇਲਾਕੇ ਜਿੱਥੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਆ ਪ੍ਰਮਾਤਮਾ ਸਾਨੂੰ ਇਸ ਵਰਤ ਬਖਸ਼ੇ ਬਲ ਬਖਸ਼ੇ ਸਮੂਚੀ ਟੀਮ ਜਿਹੜੀ ਇੱਥੇ ਹਾਜ਼ਰ ਹੋਈ ਆ ਸਾਡੇ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਇਸ ਪਾਰਟੀ ਦੇ ਵਿੱਚ ਡਿਸਪਲਨਡ ਪਾਰਟੀ ਹੈ ਇੱਥੇ ਕੋਈ ਪਰਿਵਾਰਵਾਦ ਨਹੀਂ ਆ ਇੱਥੇ ਕੋਈ ਹੰਕਾਰਵਾਦ ਨਹੀਂ ਆ ਕੋਈ ਡਿਕਟੇਟਰਸ਼ਿਪ ਨਹੀਂ ਆ ਜੋ ਪਾਰਟੀ ਦਾ ਡਿਸਪਲਨ ਇਹ ਚੋਣ ਪ੍ਰਕਿਰਿਆ ਹੋਈ ਆ ਜਿਹੜੀ ਵੀ ਇਹ ਜਲਦੀ ਸਰਬਸੰਪਤੀ ਜਿਹੜੀ ਉਹ ਬਾਅਦ ਚ ਹੋਈ ਆ ਤੇ ਮੈਂ ਧੰਨਵਾਦੀ ਆ ਆਪਣੇ ਸਭੁੱਤੇ ਸਾਥੀਆਂ ਦਾ ਕਿ ਜਿਨ੍ਹਾਂ ਨੇ ਪਾਰਟੀ ਦੇ ਹੁਕਮ ਦੇ ਸਾਰਿਆਂ ਨੇ ਹੀ ਪਹਿਰਾ ਦਿੱਤਾ ਆ ਮੈਂ ਇਹੋ ਹੀ ਬੇਨਤੀ ਕਰਾਂਗਾ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਆਪਣੇ ਕਿਹੜੇ ਤਿੰਨ ਜਿਹੜੇ ਤਿੰਨ ਹਲਕੇ ਰਾਸਾ ਸੀ ਅਈ ਨਾਲ ਆ ਦੇ ਟਾਰੀ ਦੀ ਸੇਵਾ ਮਿਲੀ ਹੈ ਸਾਨੂੰ ਨਵੇਂ ਨਵੇਂ ਜਿਹੜਾ ਬਣਿਆ ਆ ਲੋਕਾਂ ਨੂੰ ਅਪੀਲ ਕਰਾਂਗਾ ਜੇ ਨਸ਼ੇ ਬੰਦ ਕਰਾਉਣੇ ਆ ਜੇ ਗੁੰਡਾਗਰਦੀਆ ਬੰਦ ਕਰਾਉਣੀ ਆ ਜੇ ਜੇ ਫਰੋਤੀਆਂ ਬੰਦ ਕਰਾਉਣੀ ਆ ਜੇ ਜੇ ਪੰਜਾਬ ਨੂੰ ਮੋੜ ਲਿਈ ਤੇ ਲਿਉਣਾ ਭਾਵੇਂ ਕਿਸਾਨੀ ਆ ਭਾਵੇਂ ਐਸੀ ਵਰਗੇ ਭਾਵੇਂ ਨੌਜਵਾਨ ਵੀਰਿਆ ਜੋ ਪੰਜਾਬ ਦੀ ਲਾਅ ਐਂਡ ਲਾਅ ਐਂਡ ਆਰਡਰ ਦੀ ਬੇੜਾ ਗਰਕ ਹੋਇਆ ਪਿਆ ਸਰਕਾਰ ਨੇ ਕੀਤਾ ਬਿਆਤ ਜੇ ਪੰਜਾਬ ਨੂੰ 7.4 ਲੱਖ ਕਰੋੜ ਦੇ ਕਰਜ਼ੇ ਤੋਂ ਬਾਹਰ ਕੱਢਣਾ ਆ ਤੇ ਸਿਰਫ ਡਬਲ ਇੰਜਨ ਦੀ ਸਰਕਾਰ ਗੰਦਰ ਮੋਦੀ ਜੀ ਦੇ ਅਗਵਾਈ ਚ ਸਵੇ ਸੂਬੇ ਦੀ ਸਰਕਾਰ ਬਣਾਓ ਹਰ ਚੀਜ਼ ਖੁਸ਼ਹਾਲ ਹੋ ਜੂਗੀ ਪਰ ਇਹ ਖੁਸ਼ਹਾਲ ਗੱਲਾਂ ਨਾ ਨਹੀਂ ਹੋਣੀ ਤੇ ਤੁਹਾਡੀ ਵੋਟ ਨੇ ਤੁਹਾਈ ਸੰਗਤ ਦੀ ਵੋਟ ਨੇ ਫੈਸਲਾ ਕਰਨਾ ਮੈਂ ਇਹ ਵੀ ਬੇਨਤੀ ਕਰਾਂਗਾ ਕਿ ਤੁਹਾਂ ਹਰ ਇੱਕ ਨੂੰ ਇੱਕ ਮੌਕਾ ਦੇ ਕੇ ਵੇਖ ਲਿਆ ਕਾਂਗਰਸ ਨੂੰ ਵੀ ਦੇ ਕੇ ਵੇਖ ਲਿਆ ਆਪ ਨੂੰ ਵੀ ਦੇ ਕੇ ਵੇਖ ਲਿਆ ਅਸੀਂ ਵੀ ਅਕਾਲੀਆਂ ਵਿੱਚੋਂ ਫਿਰ ਭਾਜਪਾ ਜਾਈ ਹੈ ਆਪਾਂ ਅਕਾਲੀਆਂ ਨੂੰ ਵੀ ਮੌਕਾ ਦੇ ਕੇ ਵੇਖਿਆ ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਜੁੜ ਦੇ ਕੇ ਵੇਖਿਓ ਜੇ ਜੇ ਯੂਪੀ ਸੁਧਰ ਸਕਦਾ ਆ ਜੇ ਹਰਿਆਣਾ ਆਰਥਿਕ ਤੌਰ ਤੇ ਅੱਗੇ ਆ ਸਕਦਾ ਆ ਜੇ ਰਾਜਸਥਾਨ ਕਿਸਾਨੀ ਤੌਰ ਤੇ ਉੱਪਰ ਆ ਸਕਦਾ ਤੇ ਆਪਾਂ ਕਿਉਂ ਪਛੜੇ ਰਹਿ ਗਏ ਇਹ ਸਿਰਫ ਤੁਹਾਡੀ ਬੋਰਡ ਦੇ ਫੈਸਲਾ ਕਰਨਾ ਜੇ ਸਵਾਏ ਇਹ ਪਾਰਟੀਆਂ ਭਾਵੇਂ ਕਾਂਗਰਸ ਆ ਭਾਵੇਂ ਅਕਾਲੀ ਨੇਰੇ ਭਾਵੇਂ ਆਪ ਵਾਲੇ ਨੇ ਸਵਾਏ ਇੱਕ ਦੂਜੇ ਦੇ ਦੂਸ਼ਣ ਬਾਜੀ ਦੋ ਇਹ ਕੁਛ ਨਹੀਂ ਜੇ ਕਰਦੇ ਤਾਂ ਤੈਣੇ ਮੈਣੇ ਜਿੱਤਰਾ ਕਰਾ ਸ਼੍ਰਿੱਕੇ ਬਾਜੀ ਹੁੰਦੀ ਨਹੀਂ ਸ਼੍ਰਿੱਕੇ ਫਾਈ ਜੀ ਪੰਜਾਬੀ ਦਾ ਸ਼ਬਦ ਆ ਸਵਾਏ ਇੱਕ ਦੂਜੇ ਦੇ ਤੈਣੇ ਮੈਣੇ ਵਾਲ ਤੂੰ ਆ ਕੀਤਾ ਮੈਂ ਆ ਕੀਤਾ ਫਾੜਾ ਇਹ ਢਿੰਗੜਾ ਏ ਪੰਜਾਬ ਦੀ ਕਿਸੇ ਨੂੰ ਚਿੰਤਾ ਨਹੀਂ ਜੇ ਮੈਂ ਬੇਜ਼ੀ ਕਰਦਾ ਦੋਵੇਂ ਹੱਥ ਜੋੜ ਕੇ ਜੇ ਮੈਨੂੰ ਮੁੱਖ ਸੇਵਾ ਦਾ ਇਸ ਦਿਹਾਤੀ ਦਾ ਗਿਰੇ ਦਾ ਬਣਾਇਆ ਆ ਕਿ ਮੈਂ ਹਰ ਵੋਟਰ ਕੋ ਹਰ ਸਪੋਰਟਰ ਕੋ ਆਸ ਰੱਖਦਾ ਤਕੜੇ ਹੋ ਕੇ ਸਾਡਾ ਭਾਰਤੀ ਜਨਤਾ ਪਾਰਟੀ ਦਾ ਸਾਥ ਦੋ ਆਉਣ ਵਾਲੇ ਸਮੇਂ 'ਚ ਆਪਾਂ ਭਾਰਤੀ ਜਨਤਾ ਬਈ ਸਫਲਤਾ ਬਣਾ ਸਕੀਏ ਉਹ ਸ਼ਹਿਰਾਂ ਦੇ ਵਿੱਚ ਭਾਜਪਾ ਬੜੀ ਵਧੀਆ ਗ੍ਰੋਥ ਕਰਦੀ ਹੈ ਪਿੰਡਾਂ ਦੇ ਵਿੱਚ ਉਹਨੂੰ ਹਰ ਵਾਰੀ ਪ੍ਰੋਬਲਮ ਆਉਂਦੀ ਹੈ ਕਿ ਕੀ ਕਰੋਗੇ ਤੋ ਇਸ ਤਰ੍ਹਾਂ ਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਜਿਹੜੀ ਵੋਟ ਕੋ ਸਾਡੀ ਹਾਈ ਕਮਾਂਡ ਬੜੀ ਸੀਰੀਅਸ ਆ ਮੈਂ ਦਿੱਲੀ ਤੱਕ ਵੀ ਉੱਥੇ ਜਾ ਕੇ ਆਪਣੀ ਹਾਈ ਕਮਾਂਡ ਨੂੰ ਮਿਲਿਆ ਵੀ ਹਾਂ ਉਹਨਾਂ ਨੇ ਸਾਨੂੰ ishwās ਦਵਾਇਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹਾ ਵਧੀਆ ਸੇਵਾ ਦਾ ਪ੍ਰਬੰਧ ਕਰਕੇ ਲਵਾਂਗੇ ਪੰਜਾਬ ਦੇ ਭਲੇ ਦੀ ਗੱਲ ਕਰਾਂਗੇ ਚੰਗੀ ਪੋਜ਼ਿਟਿਵਲੀ ਗੱਲ ਕੀਤੀ ਜਿਹਦੇ ਕਰਕੇ ਉਹਨਾਂ ਨੇ ਫੇਰ ਮੈਨੂੰ ਇਹ ਸੇਵਾ ਦਾ ਔਖਾ ਦਿੱਤਾ ਆ ਕਿਉਂਕਿ ਅੱਗੇ ਵੀ ਮੈਨੂੰ ਇਹਨਾਂ ਨੇ ਪਾਰਟੀ ਨੇ ਸੇਵਾ ਦਿੱਤੀ ਹੁਣ ਵੀ ਦਿੱਤੀ ਆ ਪੰਜਾਬ ਮੈਂ ਇੱਕ ਬੇਨਤੀ ਕਰਦਾ ਉਹਨਾਂ ਦੀ ਆਸ ਉਹ ਚਾਹੁੰਦੇ ਆ ਪੰਜਾਬ ਦਾ ਪੜਾ ਹੋਵੇ ਪਰ ਇੱਥੇ ਆਪਣਾ ਵੀ ਕੋਈ ਫਰਜ਼ ਬੰਦ ਆਣਾ ਜੀ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਲੈਂਡ ਪੁਲ ਜਿਹੜੀ ਚੱਲਦੀ ਪਈ ਆ ਪੰਜਾਬ ਦੇ ਵਿੱਚ ਕਿਸਾਨਾਂ ਦੇ ਉੱਪਰ ਅਸੀਂ ਇਹ ਅਸੀਂ ਸਾਡੀ ਪਾਰਟੀ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਜਿੱਥੇ ਵੀ ਸਾਨੂੰ ਜ਼ਿੰਮੇਦਾਰਾਣਾ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਖਲੋਣਾ ਪਿਆ ਡਟ ਕੇ ਹੀ ਉਹਦੇ ਨਾਲ ਪੈਰਾ ਦਵਾਂਗੇ 2027 ਦੇ ਵਿੱਚ ਆ ਕਾਲੀ ਦਲ ਨਾਲ ਜੱਜ ਜੋੜ ਹੋਣ ਦੀ ਭਾਵਨਾ ਹੈ ਜੋ ਸਾਡੀ ਹਾਈ ਕਮਾਂਡ ਕਰੂਗੀ ਅਸੀਂ ਉੱਤੇ ਪੈਰਾ ਧਾਵਾਂਗੇ ਇਹ ਜਿਹੜੇ ਗੱਠਜੋੜ ਹੋਣੇ ਨਹੀਂ ਹੋਣੇ ਇਹ ਨਾ ਮੇਰੇ ਵੱਸ ਦਾ ਤੇਰੇ ਵੱਸ ਇਹ ਉੱਪਰ ਵਾਲੇ ਦੇ ਵੱਸ ਉਹ ਉੱਪਰ ਕਿਹੜੀ ਸਾਡੀ ਹਾਈ ਕਮਾਂਡ ਆ ਇਹ ਫਿਰ ਪਾਰਟੀਆਂ ਦੇ ਫੈਸਲੇ ਹੋਣੇ ਆ ਪਾਰਟੀ ਜੋ ਉਹ ਫੈਸਲਾ ਕਰੂਗੀ ਅਹੀਂ ਉਹਨਾਂ ਤਿਆਰ ਹੋ ਗਏ ਜਿਲ੍ਹਾ ਤੇ ਨਾਲ ਕਿ ਦਿੱਤੇ ਤੁਹਾਨੂੰ ਜਿਲ੍ਹਾ ਦੋ ਸੈੱਜ ਕਰਤਾ ਇਹਦਾ ਤੁਹਾਨੂੰ ਲੱਗਦਾ ਕਿ ਹੋਰ ਇਹ ਅਮਰੀਕਾ ਨਾ ਭਾਵੇਂ ਇੱਕ ਇੱਕ ਮੈਂ ਕਹਿੰਦਾ ਭਾਵੇਂ ਇੱਕ ਇੱਕ ਹਲਕਾ ਕਰ ਦੇ ਕੇ ਗਲੀ ਮੁੱਲਾ ਕਰ ਦੋ ਜਿਹੜੀ ਸਾਡੀ ਪਾਰਟੀ ਇਹਦੇ ਪੱਲਾ ਪੰਨੇ ਤੱਕ ਜਾਂਦੀ ਆ ਬਾਕੀ ਸੂਬਿਆਂ 'ਚ ਆਪਾਂ ਨੇ ਕਰੀ ਅਕਾਲੀ ਦਲ ਜੀ ਵੇਖਿਆ ਕਾਂਗਰਸ ਕਿਹੜੀ ਪੰਨੇ ਤੇ ਨਹੀਂ ਗਏ ਇਹਨੇ ਫਿਰ ਤਿੰਨ ਜਿਲ੍ਹੇ ਦੇ ਦਿੱਤੇ ਭਾਵੇਂ ਆਪਦੀ ਬਾਕੀ ਸੂਬਿਆਂ 'ਚ ਵੇਖ ਲਓ ਯੂਪੀ 'ਚ ਗੁਜਰਾਤ 'ਚ ਉਹਦੇ ਵੋਟਰ ਲਿਸਟ ਦਾ ਕਿ ਉਹਨੇ ਵੰਡੇ ਪਏ ਗੁਨੀ ਜੀ ਜਸਾਨਾ ਨੂੰ ਨਾਲ ਲੈ ਕੇ ਤੁਰੋਗੇ ਬੜਾ ਵਿਰੋਧ ਨੂੰ ਦਰਿਆ ਬੀਜੀ ਵੀ ਦਾ ਪਹਿਲਾਂ ਤੋਂ ਹੀ ਦੇ ਮੈਂ ਦੇਖਦੇ ਹਾਂ ਕਿਸਾਨਾਂ ਦਾ ਨੂੰ ਆ ਤੁਸੀਂ ਵੇਖੋ ਆ ਜਾਖੜ ਸਾਹਿਬ ਵੀ ਅਸ਼ਵਨੀ ਸ਼ਰਮਾ ਜੀ ਦੇ ਨਾਲ ਸਾਡੀ ਹਾਈ ਕਮਾਂਡ ਆ ਸਾਰੇ ਕਿਸਾਨਾਂ ਦੇ ਹੱਕ 'ਚ ਬਿਆਨ ਦਿੰਦੇ ਪਏ ਆ ਆ ਲੈਂਡ ਪੁਲਿੰਗ ਦਾ ਮਸਲਾ ਆ ਸਭ ਤੋਂ ਪਹਿਲਾਂ ਜਾਖੜ ਸਾਹਿਬ ਨੇ ਫਿਰ ਅਸ਼ਵਨੀ ਸ਼ਰਮਾ ਜੀ ਨੇ ਚੁੱਕਿਆ ਇਹਦਾ ਸਾਨੂੰ ਫਾਇਦਾ ਹੀ ਹੋਣਾ ਵੀਰ ਬੰਦਾ ਕਹਿੰਦਾ ਆ ਕਿ ਹਾ ਦਾ ਨਾਰਾ ਮਾਰਨਾ ਇਹ ਕੋਈ ਮਰਦ ਜੰਮੜਾ ਹੀ ਮਾਰਦਾ ਉਹਦੀ ਕਿਰਪਾ ਹੋਵੇ ਤੇ ਮਾਰਦਾ ਜੇ ਕਿਸੇ ਦੇ ਪੈਰ 'ਚੋਂ ਕੰਡਾ ਕੱਢਿਆਊਗਾ ਤੇ ਗੁਰੂ ਕਿਰਪਾ ਕਰਦਾ ਇਹਦੇ ਗੱਲਾਂ ਬਾਬੀ ਜੋ ਮਰਜ਼ੀ ਕਰੀ ਜੋ ਗੱਲ ਤੇ ਮੈਂ ਫਿਰ بار-बार ਕਰਦਾ ਇਹ ਗੱਲਾਂ ਨਾ ਢੇਡਣੀ ਭਰਦੇ ਸਵਾ 4 ਲੱਖ ਕਰੋੜ ਦਾ ਕਰਜ਼ਾ ਗੱਲਾਂ ਨਾਲ ਨਹੀਂ ਲੱਥਣਾ ਇਹ ਤੁਹਾਡੀ ਵੋਟਾਂ ਨੇ ਫੈਸਲਾ ਕਰਨਾ ਹੈ ਇਹ ਗੁੰਡਾਗਰਦੀਆਂ ਬਦਮਾਸ਼ੀਆਂ ਜੋ ਪੰਜਾਬ ਦਾ ਮੋਹਰ ਬਣਿਆ ਪਿਆ ਆ ਆ ਗੈਂਗਸਟਰਾਂ ਵਾਰਾ ਅੱਜ ਵੀ ਇਹਦੇ ਪਿੱਛੇ ਕਿਸੇ ਨੂੰ ਧਮਕੀਆਂ ਦੇ ਕੇ ਮੈਂ ਖੁਦ ਕੋਲ ਤਾਂ ਸਾਨੂੰ ਧਮਕੀਆਂ ਹੁੰਦੀਆਂ ਮੈਂ ਹੱਕਾਂ ਤੋਂ ਭਾਵੇਂ ਆ ਇਹ ਵੀਰੋ ਤੁਹਾਨੂੰ ਤੈਅ ਕਰਨਾ ਅਸੀਂ ਮਿਹਨਤ ਕਰ ਲਈਆਂ ਤੁਹਾਡੇ ਹਰ ਦੁੱਖ ਸੋਗ ਚ ਅਸੀਂ ਪਾਈਵਾਲ ਰਹਿਣਾ ਠੀਕ ਹੈ ਜੀ ਮੈਂ ਆਈ ਕਮਾਨ ਦਾ ਧੰਨਵਾਦੀ ਆ ਆਤੀ ਜਨਤਾ ਪਾਰਟੀ ਦਾ ਜਿਨ੍ਹਾਂ ਨੇ ਅੱਜ ਅਮਰਸਾ ਜ਼ਿਲ੍ਹਾ ਦਿਹਾਤੀ ਦੇ ਨਵਜੁਗਤ ਪ੍ਰਧਾਨ ਅਮਰਪਾਲ ਸਿੰਘ ਬੋਮੇ ਜੀ ਉਹਨਾਂ ਨੂੰ ਮੈਂ ਵਧਾਈ ਦਿੰਦਾ ਹੈ ਉਹਨਾਂ ਨੇ ਉਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਹੈ ਅਮਰਸਾ ਦਿਹਾਤੀ ਦਾ ਔਰ ਮੈਂ 6 ਸਾਲ ਪਾਰਟੀ ਦੀ ਸੇਵਾ ਕੀਤੀ ਹੈ ਬਤੌਰ ਦੰਨਤਕੱਤਰ ਜ਼ਿਲ੍ਹਾ ਅਮਰਸਾ ਦਿਹਾਤੀ ਦੀ ਜੀ ਔਰ ਅੱਜ ਪਾਰਟੀ ਨੇ ਮੇਰੇ ਤੇ ਫਿਰ ਵਿਸ਼ਵਾਸ ਜਤਾਉਂਦੇ ਹੋਏ ਮੈਨੂੰ ਪਾਰਟੀ ਦਾ ਪੰਜਾਬ ਦਾ ਟਰੈਕਟਰ ਮੈਂਬਰ ਬਣਾਇਆ ਹੈ ਭਾਜਪਾ ਦਾ ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਪਾਰਟੀ ਜਦਾਂ ਵੀ ਜਿਹੜੀ ਤੇ ਪ੍ਰਕਾਰ ਦੇ ਵੀ ਪਾਰਟੀਆਂ ਦੇ ਸਬੰਧ ਚ ਡਿਊਟੀ ਲਗਾਉਗੀ ਮੈਂ ਪੂਰੀ ਤਨਦੇਹੀ ਨਾਲ ਤੇ ਹਰ ਟਾਈਮ ਸਮੇਂ ਨਾਲ ਮੋਢੇ ਦਾ ਮੋਢਾ ਜੋੜ ਕੇ ਪਾਰਟੀ ਦੇ ਨਾਲ ਚੱਲਾਂਗੀ ਤੁਸੀਂ ਅਟਾਰੀ ਹਲਕੇ ਦੇ ਵਿੱਚ ਬੜਾ ਕੰਮ ਕੀਤਾ ਹੈ ਪਰ ਲਗਾਤਾਰ ਕਿਸਾਨਾਂ ਵੱਲੋਂ ਜਾਂ ਪਿੰਡਾਂ ਦੀ ਗੱਲ ਕੀਤੀ ਜਾਵੇ ਭਾਜਪਾ ਨੂੰ ਸਪੋਰਟ ਨਹੀਂ ਜ਼ਿਆਦਾ ਕੀਤੀ ਜਾਂਦੀ ਕਿਸ ਤਰ੍ਹਾਂ ਦਾ ਕਰੋਗੇ ਕਿ 2027 ਦੇ ਇਲੈਕਸ਼ਨ ਵੀ ਨੇੜੇ ਨੇ ਤੇ ਹਰ ਵਾਰ ਭਾਜਪਾ ਨੂੰ ਪਿੰਡਾਂ ਦੇ ਵਿੱਚ ਜਿਹੜੀ ਮਾਰ ਆਉ ਪੈਂਦੀ ਆ ਕਿਵੇਂ ਜਿਹੜੀ ਮਾਰ ਆ ਤੁਸੀਂ ਦੂਰ ਕਰੋਗੇ 2022 ਚ ਜਦੋਂ ਟਾੜੀ ਹਲਕੇ ਤੋਂ ਮੇਰੀ ਸ਼੍ਰੀਮਤੀ ਮੇਰੀ ਘਰ ਵਾਲੀ ਪਿੰਮਦੀ ਬਲਿੰਦਰ ਕੌਰ ਇਲੈਕਸ਼ਨ ਲੜਨ ਗਏ ਉਸ ਸਮੇਂ ਬਹੁਤ ਮਾਹੌਲ ਕੁਝ ਨਾਜ਼ੁਕ ਟਾਈਪ ਸੀ ਲੇਕਿਨ ਅਸੀਂ ਬੜੇ ਜਜ਼ਬੇ ਨਾਲ ਜਦੋਂ ਪਾਕੀ ਨੇ ਟਿਕਟ ਦੇ ਕੇ ਨਵਾਜਤਾ ਤਾਂ ਅਸੀਂ ਬੜੇ ਜਜ਼ਬੇ ਨਾਲ ਹਲਕਾ ਟਾੜੀ ਤੋਂ ਇਲੈਕਸ਼ਨ ਲੜੀ ਉਸ ਤੋਂ ਬਾਅਦ ਅਸੀਂ ਵਿਚਰਨਾਂ ਦੀ ਛੱਡਿਆ ਔਰ ਤੁਸੀਂ ਜਿਹੜੀ 2024 ਚ ਇਲੈਕਸ਼ਨ ਹੋਈ ਅੱਜ 14000 ਵੋਟ ਅਸੀਂ ਲੈ ਕੇ ਗਏ ਆ ਭਾਤੀ ਜਨਤਾ ਪਾਰਟੀ ਵੱਲੋਂ ਉਸ ਹਲਕੇ ਤੋਂ ਟਾੜੀ ਤੋਂ ਔਰ ਹੁਣ ਉਹ ਮਾਹੌਲ ਨਹੀਂ ਆ ਅੱਜ ਦਿਨ ਬਦਨ ਦਿਨ ਬਦਨ ਚੇਂਜ ਹੋ ਰਿਹਾ ਹੈ ਔਰ ਜਿਹੜੇ ਲੋਕ ਨੇ ਇਸ ਟਾਈਮ ਸਮਝ ਚੁੱਕੇ ਆ ਕਿ ਜੇ ਭਾਰਤੀ ਜਨਤਾ ਪਾਰਟੀ ਪੰਜਾਬ ਚਾਹੇਗੀ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਚ ਬਣੇਗੀ ਤੇ ਤਾਂ ਜਿਹੜੇ ਲੋਕ ਆ ਦਾ ਪਿੰਡਾਂ ਦੇ ਨਸ਼ਾ ਆ ਖਤਮ ਹੋ ਸਕਦਾ ਹੈ ਬੇਰੁਜ਼ਗਾਰੀ ਖਤਮ ਹੋ ਸਕਦੀ ਹੈ ਕੋਈ ਇੰਡਸਟਰੀ ਲੱਗ ਸਕਦੀ ਆ ਭਾਰਤੀ ਜਨਤਾ ਪਾਰਟੀ ਜਿੱਥੇ-ਜਿੱਥੇ ਵੀ ਹਿੰਦੁਸਤਾਨ ਸਰਕਾਰ ਬਣੀ ਆ ਉੱਥੇ-ਉੱਥੇ ਹੀ ਬਹੁਤ ਜ਼ਿਆਦਾ ਸੁਧਾਰ ਹੋਇਆ ਬਹੁਤ ਲੋਕਾਂ ਨੂੰ ਉਹਦੇ ਇੰਡਸਟਰੀ ਮਿਲਿਆ ਕੰਮਕਾਜ ਮਿਲਿਆ ਇਸ ਕਰਕੇ ਆਉਣ ਵਾਲੀਆਂ ਜਿਹੜੇ 2027 ਦੇ ਚੋਣਾਂ ਆ ਲੋਕਾਂ ਨੇ ਮਨ ਬਣਾ ਚੁੱਕੇ ਹੋਏ ਆ ਲੋਕਾਂ ਨੇ ਮਨ ਬਣਾਇਆ ਭਾਵੇਂ ਉਹ ਕਿਸਾਨ ਨੇ ਭਾਵੇਂ ਉਹ ਲੇਬਰ ਤਬਕਾ ਹੈ ਭਾਵੇਂ ਮਜ਼ਦੂਰ ਭਾਈਚਾਰਾ ਭਾਵੇਂ ਐਸੀ ਭਾਈਚਾਰਾ ਸਭ ਨੇ ਮਨ ਬਣਾ ਲਿਆ ਕਿ 2027 ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਅਟਾਰੀ ਤੋਂ ਜੇ ਠੀਕ ਹੈ ਸਭ ਤੋਂ ਵੱਡਾ ਜਿਆਦਾ ਮਸਲਾ ਉੱਥੇ ਕੁੱਲੀਆਂ ਦਾ ਆ ਕਿਉਂਕਿ ਬਾਰਡਰ ਦਾ ਆ ਕਿਉਂਕਿ ਟ੍ਰੇਡ ਬੰਦ ਆ ਉਥੇ ਨਾ ਹਥਿਆਰ ਆ ਨਸ਼ਿਆਂ ਦਾ ਬੜਾ ਕਾਰੋਬਾਰ ਉੱਥੇ ਵਧਿਆ ਕਿਵੇਂ ਉਹਨੂੰ ਅਟਾਰੀ ਹਲਕੇ ਨੂੰ ਤੁਸੀਂ ਸੈੱਟ ਕਿਵੇਂ ਕਰੋ ਕਿਉਂਕਿ ਤੁਸੀਂ ਜਿੱਥੋਂ ਦੇ ਅਮੀਤ ਜਿੱਥੋਂ ਦੀ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਤੇ ਉਸ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ੇ ਦਾ ਕਾਰੋਬਾਰ ਹੈ ਡਰੋਨ ਹੈ ਹਥਿਆਰ ਆ ਰਹੇ ਨੇ ਉਹਨੂੰ ਲੈ ਕੇ ਕੀ ਕੇਂਦਰ ਸਰਕਾਰ ਦੀਆਂ ਤਿਆਰੀਆਂ ਨੇ ਬਿਲਕੁਲ ਤੁਸੀਂ ਠੀਕ ਕਹਜੋ ਸਾਡਾ ਜਿਹੜਾ ਗਵੰਦੀ ਮੁਲਕ ਆ ਉਹ ਹਰ ਦਿਨ ਕੋਈ ਨਾ ਕੋਈ ਨਵੀਂ ਛੇੜਖਾਦੀ ਕਰਦਾ ਹੈ ਉਹ ਜਿਹਦੇ ਕਰਕੇ ਪਿੱਛੇ ਸੰਦੂਰ ਜਿਹੜਾ ਹਮਲਾ ਵੀ ਆਪਾਂ ਜਿਹੜਾ ਸੰਦੂਰ ਦੇ ਤੌਰ ਤੇ ਜਿਹੜਾ ਕੀਟਾ ਹੈ ਪਾਕਿਸਤਾਨ ਦੇ ਨਾਲ ਉਹਦੇ ਉਹਦੇ ਤਹਿਤ ਵੀ ਜਦੋਂ ਇਹ ਸਾਰਾ ਮਾਹੌਲ ਬਣਿਆ ਤੇ ਸਾਡੇ ਦੇਸ਼ ਨੇ ਵੀ ਸਾਨੂੰ ਇਹ ਜਿਹਾ ਆਈਸੀਪੀ ਬੰਦ ਕਰਨੀ ਪਈ ਜਿਹੜਾ ਵਪਾਰ ਬੰਦ ਕਰਨਾ ਪਿਆ ਉਹਦੇ ਨਾਲ ਸਾਡੀ ਬੇਰੁਜ਼ਗਾਰੀ ਦੇ 1400 1450 ਪਰਿਵਾਰ ਆ ਉਥੇ ਉਹ ਹੈਗਾ ਲੇਕਿਨ ਮੈਂ ਇਸ ਸਬੰਧੀ ਦਿੱਲੀ ਆਪਣੀ ਹਾਈ ਕਮੰਡ ਨਾਲ ਗੱਲ ਕੀਤੀ ਹੈ ਕਿ ਇਹ ਜਿਹੜੇ ਪਰਿਵਾਰ ਆ ਬਿਲਕੁਲ ਕੰਮਕਾਜ ਤੋਂ ਵਾਂਝੇ ਹੋ ਗਏ ਇਹਨਾਂ ਦਾ ਜਾਂ ਤੇ ਕੋਈ ਨਾ ਕੋ ਇਹਨਾਂ ਨੂੰ ਕੰਮਕਾਜ ਤੇ ਲਗਾਇਆ ਜਾਵੇ ਜਾਂ ਹਨ ਕਿਤੇ ਹੋਰ ਕਿਤੇ ਅਡਜਸਟ ਕੀਤਾ ਜਾਵੇ ਤਾਂ ਜੋ ਉਹਨਾਂ ਦੇ ਘਰ ਦਾ ਰੋਟੀ ਰੋਜੀ ਦਾ ਕੰਮਿਆਦਾਵਾ ਚੱਲ ਸਕੇ ਉਹਦੀ ਮੈਂ ਜਿਹੜੀ ਦਬਾਰ 3-2-3 ਵਾਰੀ ਚਿੱਠੀਆਂ ਲਿਖ ਚੁੱਕਾ ਮੇਰਾ ਖਿਆਲ ਥੋੜੇ ਦੇਣਾ ਸੀ ਆਉਣ ਵਾਲੇ 2 ਤੋਂ 10-15 ਦਿਨਾਂ ਦੇ ਵਿੱਚ ਜਿਹੜੇ ਸਾਡੇ ਐਸ.ਸੀ. ਕਮਿਟੀ ਦੇ ਚੇਅਰਮੈਨ ਨੇ ਉਹ ਅਟਾਰ ਔਰ ਜੜੀਆਂ ਵੀ ਸਾਡੀਆਂ ਸਮੱਸਿਆਵਾਂ ਨੇ ਉੱਥੇ ਸਾਡਾ ਬਹੁਤਾ ਐਸੀ ਭਾਈ ਜੜਾ ਚੜਾ ਉੱਥੇ ਵੱਸਦਾ ਉਹਨਾਂ ਦੀ ਬਹੁਤ ਸਮੱਸਿਆ ਆ ਉਹਦਾ ਹਾਲ ਜਿਹੜਾ ਬੜਾ ਜਲਦੀ ਤੋਂ ਜਲਦੀ ਕੰਮ ਜਾ ਜੀਏ ਪਾਰਟੀ